ਇਹ ਮੇਰਾ ਪਹਿਲਾਂ ਐਕਸੀਡੈਂਟ ਹੋਇਆ ਸੀਗਾ।
ਜੀ।
ਐਕਸੀਡੈਂਟ ਹੋਣ ਕਾਰਨ ਇਹ ਸਮੱਸਿਆ ਬਣੀ ਹੈ ਮੇਰੇ ਕੋਲ।
ਜੀ।
ਇੱਕ ਸਾਲ ਹੋ ਗਿਆ ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ। ਬੱਚੇ ਆ ਮੇਰੇ, ਮੈਨੂੰ ਪਛਾਣਦੇ ਨਹੀਂ ਗੇ।
ਹੂੰ।
ਕਿਉਂ ਪੁੱਠੇ ਗਲਤ ਕੰਮਾਂ 'ਚ ਵੜੇ ਆ, ਮੈਂ ਰੋਕਦਾ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਮੈਂ ਡਰਦਾ ਘਰੋਂ ਬਾਹਰ ਆ।
ਅੱਛਾ।
ਇਸ ਕਰਕੇ ਮੈਂ ਕਿਹਾ ਵੀ ਇਹ ਤੋਂ ਤਾਂ ਆਹ ਨੁਕਸ ਨਾਲ ਮਰ ਜਾਊਂਗਾ, ਕੁੱਟ ਕਟਾਰੇ ਤੋਂ ਮੈਂ ਬਚ ਜਾਊਂਗਾ। ਅੱਜ ਮੇਰਾ ਦਿਲ ਵੀ ਰੋਂਦਾ ਵੀ ਅੱਜ ਇਹਦੇ ਕੋਲੇ ਕੀ ਹੈ ਜਵਾਕ ਕੋਲੇ, ਤੇ ਮੇਰੇ ਕੋਲੇ ਵੀ ਕੁਛ ਨਹੀਂ ਗਾ।
ਹੂੰ। ਹੂੰ।
ਤੇ ਵੀ ਮੈਂ ਇਸ ਕਰਕੇ ਤੁਹਾਡੇ ਮੂਹਰੇ ਅਰਜ਼ ਬੇਨਤੀ ਕੀਤੀ ਵੀ ਮੇਰੀ ਵੀਡੀਓ ਸ਼ੇਅਰ ਕਰ ਦਿਓ, ਮੈਂ ਇਲਾਜ ਹੋ ਜਾਊਗਾ ਕੁਛ, ਮੇਰੀ ਜ਼ਿੰਦਗੀ ਬਚ ਜਾਊ। ਮੇਰਾ ਹੋਇਆ ਹੀ ਆ ਮੋਟਰਸਾਈਕਲ ਦਾ ਤੇ ਐਕਟਿਵਾ ਦਾ।
ਅੱਛਾ।
ਉਦੋਂ ਇਹਦਾ ਕਰਕੇ ਉਦੋਂ ਮੇਰਾ ਜਿਹੜਾ ਚੂਲਾ ਹੀ ਤਾਂ ਚੜ੍ਹ ਗਿਆ ਸੀਗਾ।
ਠੀਕ ਹੈ। ਹੂੰ।
ਉਦੋਂ ਡਾਕਟਰ ਜਗਰੂਪ ਸਿੰਘ ਉੱਥੇ ਬਠਿੰਡੇ ਸੀਗੇ, ਜਿਨ੍ਹਾਂ ਨੇ ਮੇਰੇ ਸੈੱਟ ਕੀਤਾ ਸੀਗਾ।
ਅੱਛਾ।
ਆ ਹੁਣ ਹੋ ਗਿਆ, ਤੋਂ ਬਾਅਦ ਮੈਂ ਸਾਲ ਪਾਣੀ ਬਣਦੇ ਨੂੰ ਹੋ ਗਿਆ, ਆਹ ਚੀਜ਼ ਚੱਕਰ ਬਣ ਗਈ ਮੇਰੇ ਨਾਲ।
ਹੁੰਦੀ ਹੈ ਬਾਈ?
ਇਹਦੀ ਮੈਨੂੰ ਬਹਿਣ ਉੱਠਣ ਦੀ ਤਕਲੀਫ ਹੈ, ਪੈਣ ਦੀ ਹੈ ਬਸ। ਜੇ ਮੈਂ ਸਾਈਡ ਪੈਣਾ ਤੇ ਐਂ ਹੋ ਜਾਂਦਾ ਜਿਵੇਂ ਇੱਧਰ ਪੈ ਕੋਈ ਰੱਖਿਆ ਹੁੰਦਾ ਜਾਂ ਇੱਧਰੋਂ ਜਿਹਨਾਂ ਇੱਕ ਪਾਣੀ ਭਰਿਆ ਵੀ।
ਅੱਛਾ। ਅੱਛਾ।
ਤੇ ਵੀ ਹੁਣ ਤੁਰਨ ਫਿਰਨ ਦੀ ਤਕਲੀਫ ਆ ਗਈ, ਹੁਣ ਵੀ ਤੁਰਿਆ ਫਿਰਿਆ ਨਹੀਂ ਜਾਂਦਾ।
ਅੱਛਾ, ਡਾਕਟਰਾਂ ਨੇ ਕੀ ਕਿਹਾ, ਕਿੰਨੇ ਕੁ ਚਿਰ ਦਾ ਟ੍ਰੀਟਮੈਂਟ ਆ, ਕਿੰਨੇ ਕੁ ਚਿਰ ਦਾ ਇਲਾਜ ਹੈਗਾ?
ਡਾਕਟਰ ਨੇ ਜਗਰੂਪ ਨੇ ਦੱਸਿਆ ਸੀ 2 ਮਹੀਨੇ ਦਾ।
ਅੱਛਾ।
ਉਦੋਂ ਮੈਨੂੰ ਉਹ ਕਹਿੰਦਾ ਜੇ ਰੱਬ ਨਾ ਕਰੇ, ਕਹਿੰਦਾ ਜੇ ਪ੍ਰੋਬਲਮ ਬਣ ਗਈ ਤੇ 2 ਮਹੀਨੇ ਦਾ ਇਲਾਜ ਚੱਲੂਗਾ ਇਹ।
ਹੂੰ। ਅੱਛਾ। ਗੁਰਬਾਣੀ ਦਾ ਮਹਾਵਾਕ ਆ ਕਿ ਨਾਨਕ ਦੁਖੀਆ ਸਭ ਸੰਸਾਰ। ਸਾਰਾ ਸੰਸਾਰ ਇਸ ਦੁਨੀਆ ਦੇ ਉੱਤੇ ਦੁਖੀ ਆ, ਪਰ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਸ਼ਾਇਦ ਮੇਰਾ ਦੁੱਖ ਆ ਜਿਹੜਾ ਸਭ ਤੋਂ ਵੱਧ ਵੱਡਾ। ਅੱਜ ਅਸੀਂ ਅਜਿਹੇ ਵਿਅਕਤੀ ਦੇ ਕੋਲ ਇਸ ਟਾਈਮ ਬੈਠੇ ਆ ਜਿਹੜਾ ਸ਼ਾਇਦ ਸਾਨੂੰ ਲੱਗਦਾ ਹੈਗਾ ਕਿ ਸੰਸਾਰ ਦਾ ਸਭ ਤੋਂ ਵੱਧ ਦੁਖੀ ਪਰਸਨ ਆ, ਕਿਉਂਕਿ ਲੰਬੇ ਸਮੇਂ ਤੋਂ ਇਹ ਵਿਅਕਤੀ ਆਪਣੇ ਘਰ ਨਹੀਂ ਗਿਆ ਗਾ ਅਤੇ ਇੱਕ ਬਹੁਤ ਜ਼ਿਆਦਾ ਗੰਭੀਰ ਬਿਮਾਰੀ ਦੇ ਨਾਲ ਆ ਜਿਹੜਾ ਉਹ ਜੂਝ ਰਿਹਾ ਹੈ ਤੇ ਇੱਕ ਆਸ ਲਗਾ ਰਿਹਾ ਹੈਗਾ ਕਿ ਸ਼ਾਇਦ ਕਿਸੇ ਹਸਪੀਟਲ ਦੇ ਵਿੱਚ ਕੋਈ ਵਿਅਕਤੀ ਉਹਨੂੰ ਐਡਮਿਟ ਕਰਾ ਦੇ, ਉਸ ਦਾ ਇਲਾਜ ਕਰਵਾ ਦੇਵੇ। ਭਾਵੇਂ ਹਸਪੀਟਲ ਦੇ ਵਿੱਚ ਜੋ ਨਵੇਂ ਕਾਰਡ ਆ ਜਿਹੜੇ 5 ਲੱਖ ਵਾਲਾ ਕਾਰਡ ਆ ਜਿਹੜਾ ਉਹ ਚੱਲ ਜਾਂਦਾ ਹੈਗਾ, ਆਯੁਸ਼ਮਾਨ ਕਾਰਡ ਚੱਲ ਜਾਂਦਾ ਹੈਗਾ, ਪਰ ਸਭ ਤੋਂ ਵੱਧ ਅਹਿਮ ਜ਼ਰੂਰਤ ਆ ਜਿਹੜੀ ਉਹ ਇਹ ਹੈਗੀ ਆ ਕਿ ਇਸ ਦੀ ਆ ਜਿਹੜੀ ਕੋਈ ਸੇਵਾ ਕਰਨ ਵਾਲਾ ਹੈ ਨਹੀਂਗਾ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਕਿਤੇ ਨਾ ਕਿਤੇ ਇਸ ਵਿਅਕਤੀ ਦੀ ਆ ਕੇ ਬਾਂਹ ਫੜਨ। ਸਾਡਾ ਉੱਦਮ ਇਹੀ ਆ ਕਿ ਕੋਸ਼ਿਸ਼ ਆ ਸਾਡੀ ਕਿ ਇਹ ਵੀਡੀਓ ਜਿਹੜੀ ਉਹਨਾਂ ਤੱਕ ਪਹੁੰਚੇ ਤੇ ਕੋਈ ਨਾ ਕੋਈ ਆ ਜਿਹੜਾ ਇਸ ਵਿਅਕਤੀ ਦੀ ਬਾਂਹ ਫੜੇ। ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਅੱਛਾ ਬਾਈ ਜੀ, ਇਹ ਦੱਸਿਓ ਸਭ ਤੋਂ ਪਹਿਲਾਂ ਤਾਂ ਵੀ ਤੁਹਾਨੂੰ ਸਮੱਸਿਆ ਜਿਹੜੀ ਉਹ ਹੈ ਕੀ ਹੈਗੀ ਆ?
ਇਹ ਮੇਰਾ ਪਹਿਲਾਂ ਐਕਸੀਡੈਂਟ ਹੋਇਆ ਸੀਗਾ।
ਜੀ।
ਐਕਸੀਡੈਂਟ ਹੋਣ ਕਾਰਨ ਇਹ ਸਮੱਸਿਆ ਬਣੀ ਹੈ ਮੇਰੇ ਨਾਲ।
ਜੀ।
ਇੱਕ ਸਾਲ ਹੋ ਗਿਆ ਮੈਥੋਂ ਤੁਰਿਆ ਫਿਰਿਆ ਨਹੀਂ ਜਾਂਦਾ।
ਹੂੰ।
ਬਸ ਜਿੰਨਾ ਕੁ ਬੱਚਾ ਕਮਾਉਂਦਾ ਮੇਰੇ ਤੇ ਲਾਈ ਜਾਂਦਾ ਇਹ, ਠੀਕ ਹੈ। ਫਿਰ ਬਾਈ ਜੀ ਉਹਨਾਂ ਦਾ ਸਟੈਂਟ ਪਾਇਆ, ਕੁਛ ਮੇਰੇ ਤੇ ਵੀ ਲਾਇਆ, ਕੁਛ ਇਹਦੇ ਤੇ ਵੀ ਲਾਉਂਦਾ।
ਹੂੰ।
ਹੁਣ ਬੱਚੇ ਦੀ ਵੀ ਬੇਵੱਸੀ ਗੱਲ ਤੇ ਮੇਰੇ ਵੀ ਬੇਵੱਸੀ ਗੱਲ ਹੋ ਗਈ।
ਅੱਛਾ।
ਹਾਂਜੀ।
ਅੱਛਾ ਬਾਈ ਜੀ, ਕਿੱਥੋਂ ਦੀ ਰਿਹਾਇਸ਼ ਹੈਗੀ ਆ? ਤੁਸੀਂ ਘਰੇ ਕਿਉਂ ਨਹੀਂ ਰਹਿੰਦੇ? ਇਹ ਤਾਂ ਕਿਸੇ ਦਾ ਜਗ੍ਹਾ ਹੈਗੀ ਜਿੱਥੇ ਬੈਠੇ ਹੋ।
ਰਹਿੰਦੇ ਬੱਚੇ ਆ ਮੇਰੇ, ਮੈਨੂੰ ਪਛਾਣਦੇ ਨਹੀਂਗੇ।
ਹੂੰ।
ਕਿਉਂ ਪੁੱਠੇ ਗਲਤ ਕੰਮਾਂ 'ਚ ਵੜੇ ਆ, ਮੈਂ ਰੋਕਦਾ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਆ। ਮੈਂ ਡਰਦਾ ਘਰੋਂ ਬਾਹਰ ਆ।
ਅੱਛਾ।
ਇਸ ਕਰਕੇ ਮੈਂ ਕਿਹਾ ਵੀ ਇਹ ਤੋਂ ਤਾਂ ਆਹ ਨੁਕਸ ਨਾਲ ਮਰ ਜਾਊਂਗਾ, ਕੁੱਟ ਕਟਾਰੇ ਤੋਂ ਮੈਂ ਬਚ ਜਾਊਂਗਾ।
ਅੱਛਾ।
ਕਿ ਉਹ ਤੋਂ ਪਹਿਲਾਂ ਮੇਰੇ ਤੇ ਹੱਥ ਚੱਕ ਚੁੱਕੇ ਆ।
ਹੂੰ। ਅੱਛਾ।
ਠੀਕ ਆ, ਇੱਧਰ ਆ ਰਾੜਾਂ ਪਾਈਆਂ ਮੇਰੇ, ਸੱਟਾਂ ਫੇਟਾਂ ਮਾਰੀਆਂ ਨੇ ਇੱਧਰਲੇ ਪਾਸੇ, ਆਹ ਪੱਟੀਆਂ ਕੀਤੀਆਂ ਮੇਰੇ।
ਅੱਛਾ। ਹੂੰ।
ਇਸ ਕਰਕੇ ਮੈਂ ਘਰੋਂ ਬਾਹਰ ਹੋ ਗਿਆ ਵੀ ਮੈਂ ਇੱਦੋਂ ਪਾਸੇ ਮਾਰਿਆ ਚੰਗਾ ਤੇ ਵੀ ਇਹਨਾਂ ਦੀ ਸੱਟ ਫੇਟ ਤੋਂ ਬਚ ਜਾਵਾਂਗਾ।
ਹੂੰ। ਅੱਛਾ, ਤੁਹਾਡੇ ਬੱਚੇ ਦੋ ਹੈਗੇ ਆ, ਮੁੰਡੇ ਆ ਕਿ ਕੁੜੀਆਂ ਬਈ?
ਇੱਕ ਲੜਕਾ, ਇੱਕ ਲੜਕੀ।
ਅੱਛਾ, ਕਈ ਵਾਰੀ ਇਹ ਹੁੰਦਾ ਹੈਗਾ ਜਦੋਂ ਲੜਕਾ ਨਹੀਂ ਸਾਂਭਦਾ, ਲੜਕੀ ਸਾਂਭ ਲੈਂਦੀ ਹੈਗੀ ਆ।
ਕੋਈ ਨਹੀਂ ਜੀ, ਉਹਨਾਂ ਨੇ ਆਏ ਸੀ, ਰਿਸ਼ਤੇਦਾਰ ਹੋਏ ਸੀ ਇਕੱਠੇ, ਠੀਕ ਹੈ।
ਹੂੰ।
ਉਹਨਾਂ ਨੂੰ ਆਂਹਦੇ ਵੀ ਸਾਡੇ ਨੂੰ ਉਹਦਾ 10 ਸਾਲ ਹੋ ਗਏ ਮਰਿਆ ਵੀ ਆ।
ਅੱਛਾ।
ਹਾਂ।
ਕਿਉਂ, ਐਡੀ ਕੀ ਗੱਲ ਹੋ ਗਈ?
ਗੱਲ ਕੀ ਆ, ਉਹ ਥੋੜ੍ਹੇ ਗਲਤ ਕੰਮਾਂ 'ਚ ਪੈ ਗਏ, ਮੈਂ ਰੋਕਦਾ।
ਅੱਛਾ, ਤੁਹਾਡਾ ਲੜਕਾ ਕੀ ਗਲਤ ਕੰਮਾਂ 'ਚ ਪੈ ਗਿਆ ਇਹੋ ਜਿਹੇ?
ਉਹ ਮਾਂ ਪੁੱਤ ਹੀ ਗਲਤ ਕੰਮਾਂ 'ਚ ਹੋ ਗਏ।
ਅੱਛਾ।
ਹੁਣ ਤੁਸੀਂ ਸਮਝੋ, ਮੈਂ ਉਹ ਕੰਮਾਂ ਤੋਂ ਰੋਕਦਾ ਸੀਗਾ, ਉਹ ਮੇਰੇ 'ਤੇ ਠੂਣਾ ਪਾਉਂਦੇ ਆ, ਕਦੇ ਤੂੰ ਗਲਤ ਆ, ਮੈਂ ਕਿਹਾ ਮੈਂ ਗਲਤ ਨਹੀਂ ਗਾ।
ਹੂੰ। ਅੱਛਾ, ਇਸ ਕਰਕੇ ਘਰ ਛੱਡਤਾ ਫਿਰ?
ਹਾਂ, ਇਸ ਕਰਕੇ ਮੈਂ ਉਹਨਾਂ ਨੂੰ ਬੇਦਖਲ ਵੀ ਕੀਤਾ ਸੀਗਾ, ਪੰਚਾਇਤ ਨੇ ਉਹਨੂੰ ਘਰੇ ਬਹਾਇਆ ਵੀ ਆ।
ਹੂੰ।
ਮੈਂ ਪੰਚਾਇਤ ਨੂੰ ਕਿਹਾ ਵੀ ਜਾਂ ਤਾਂ ਮੈਨੂੰ ਥਾਂ ਦਵਾ ਦਿਓ, ਜੇ ਥਾਂ ਦਵਾਇਆ, ਕਮਰਾ ਦਵਾਇਆ, ਤਾਂ ਪੰਚਾਇਤ ਨੇ ਮਗਰੋਂ ਜਿੰਦਾ ਭੰਨ ਕੇ ਉਹਨਾਂ ਨੂੰ ਕਮਰਾ ਦੇ ਤਾ।
ਅੱਛਾ।
ਇਸ ਕਰਕੇ ਮੈਂ ਘਰੇ, ਮੈਂ ਕਿਹਾ ਜਦੋਂ ਮੈਨੂੰ ਅੱਜ ਕੁੱਟਿਆ ਮਾਰਿਆ, ਸਵੇਰੇ ਮੈਨੂੰ ਕੀ ਪਤਾ ਕੁਛ ਕੋਈ ਦੇ ਕੇ ਰੋਟੀ 'ਚ ਕੋਈ ਦੇ ਕੇ ਨਾ ਮਾਰ ਦੇਣ।
ਹੂੰ।
ਇਹ ਤੋਂ ਮੈਂ ਆਪਦੀ ਮੌਤ ਮਰ ਜਾਊਂਗਾ, ਹਸਪਤਾਲ 'ਚ ਮਰ ਜਾਊਂਗਾ ਤੇ ਰੁਲ ਕੇ ਮਰ ਜਾਊਂਗਾ, ਉਹ ਮੈਨੂੰ ਫਾਇਦਾ।
ਜੀ। ਅੱਛਾ, ਹੁਣ ਆ ਕਿਸੇ ਵਿਅਕਤੀ ਦੀ ਪ੍ਰਾਪਰਟੀ ਹੈਗੀ ਆ ਤੇ ਇੱਥੇ ਰਹਿ ਰਹੇ ਹੋ ਤੁਸੀਂ, ਇੱਥੇ ਤੁਹਾਡੀ ਦੇਖਭਾਲ ਕੌਣ ਕਰਦਾ ਹੈ?
ਹਾਂਜੀ। ਇੱਥੇ ਮੇਰਾ ਭਾਣਜਾ ਹੈ, ਇਹ ਮੇਰਾ ਭਾਜੀ ਆ, ਠੀਕ ਹੈ।
ਜੀ।
ਘੱਟ ਤੋਂ ਘੱਟ ਇਹਨੂੰ 6 ਮਹੀਨੇ ਹੋ ਗਏ ਮੇਰੇ ਭਾਣਜੇ ਨੂੰ ਮੇਰੀ ਦੇਖਭਾਲ ਕਰਦੇ ਨੂੰ।
ਹੂੰ।
ਜਿੰਨੇ ਕਿ ਤਨਖਾਹ ਆਉਂਦੀ, ਬੱਚਾ ਘਰੇ ਵੀ ਦਿੰਦਾ, ਠੀਕ ਹੈ, ਮੇਰੇ 'ਤੇ ਵੀ ਲਾਉਂਦਾ, ਆਪਦੇ ਡੈਡੀ 'ਤੇ ਵੀ ਲਾਉਂਦਾ।
ਹੂੰ। ਹੂੰ।
ਠੀਕ ਹੈ। ਦੋ ਭਾਣਜੇ ਆ, ਉਹ ਇੱਕ ਕੱਪੜੇ ਦਾ ਕੰਮ ਕਰਦਾ ਪੰਜ ਗਰਾਈਂ, ਉਹ ਘਰ ਦਾ ਹੀ ਤੋਰਦਾ, ਇਹ ਬੱਚਾ ਦੋਨੇ ਪਾਸੇ ਲਾਉਂਦਾ ਪੈਸਾ ਧੇਲਾ।
ਅੱਛਾ।
ਅੱਜ ਮੇਰਾ ਦਿਲ ਵੀ ਰੋਂਦਾ ਵੀ ਅੱਜ ਇਹਦੇ ਕੋਲੇ ਕੀ ਹੈ ਜਵਾਕ ਕੋਲੇ, ਅਤੇ ਮੇਰੇ ਕੋਲੇ ਵੀ ਕੁਛ ਨਹੀਂ ਗਾ।
ਹੂੰ।
ਤੇ ਵੀ ਮੈਂ ਇਸ ਕਰਕੇ ਤੁਹਾਡੇ ਮੂਹਰੇ ਅਰਜ਼ ਬੇਨਤੀ ਕੀਤੀ ਵੀ ਮੇਰੀ ਵੀਡੀਓ ਸ਼ੇਅਰ ਕਰ ਦਿਓ, ਮੈਂ ਇਲਾਜ ਹੋ ਜਾਊਗਾ, ਕੁਛ ਮੇਰੀ ਜ਼ਿੰਦਗੀ ਬਚ ਜੂਗੀ।
ਜੀ। ਅੱਛਾ, ਇਹ ਸਮੱਸਿਆ ਕਦੋਂ ਕੁ ਦੀ ਹੈ ਤੁਹਾਨੂੰ?
ਇਹਨੂੰ ਸਾਲ ਪੂਰਾ ਹੋ ਗਿਆ।
ਅੱਛਾ।
ਹਾਂਜੀ, ਇੱਕ ਵਾਰੀ ਪਾਣੀ ਕਢਾ ਚੁੱਕਿਆ ਬਠਿੰਡੇ ਤੋਂ ਮੈਂ ਤੇ ਮੁੜ ਕੇ ਫੇਰ ਬਣ ਗਿਆ ਮੇਰੇ।
ਹੂੰ। ਅੱਛਾ, ਬਠਿੰਡੇ ਤਾਂ ਏਮਜ ਹਸਪੀਟਲ ਦੇ ਵਿੱਚ ਤਾਂ ਕੋਈ ਬਾਹਲਾ ਖਰਚਾ ਨਹੀਂ ਹੁੰਦਾ ਹੈਗਾ ਉੱਥੇ?
ਸਰਕਾਰੀ ਸੀਗਾ ਜੀ ਮੈਂ।
ਆਪ ਸਰਕਾਰੀ ਦੇ ਵਿੱਚ ਕੋਈ ਬਾਹਲਾ ਖਰਚਾ ਨਹੀਂ ਹੁੰਦਾ ਹੈਗਾ ਤੇ ਉੱਥੋਂ ਇਲਾਜ ਕਰਾ ਲਓ ਦੁਬਾਰਾ।
ਹਾਂ, ਤੇ ਉੱਥੇ ਹੁਣ ਉਸ ਤੋਂ ਬਾਅਦ ਮੈਂ ਲੱਤਾਂ ਨੂੰ ਜਿਹੜੀ ਸੋਜ ਪੈ ਗਈ, ਹੁਣ ਤੁਰਨੋਂ ਰਹਿ ਗਿਆ ਮੈਂ।
ਹੂੰ।
ਚੱਲ ਜੇ ਮਾੜਾ ਤੁਰਦਾ ਹੁੰਦਾ ਤਾਂ ਚੱਲ ਮੈਂ ਉੱਥੇ ਚੱਲ ਮੁੰਡੇ ਨੂੰ ਲੈ ਕੇ ਕਿਸੇ ਨੂੰ ਲੈ ਕੇ ਮੈਂ ਤੁਰ ਪੈਂਦਾ, ਹੁਣ ਮੈਥੋਂ ਆਪ ਤੋਂ ਨਹੀਂ ਤੁਰਿਆ ਜਾਂਦਾ ਗਾ, ਇਸ ਕਰਕੇ ਤਾਂ ਹੈ।
ਜੀ। ਅੱਛਾ ਬਈ, ਇਹ ਦੱਸਿਓ ਕਿ ਐਕਸੀਡੈਂਟ ਆ ਜਿਹੜਾ ਤੁਹਾਡਾ ਕਾਹਦੇ ਨਾਲ ਹੋਇਆ ਸੀਗਾ?
ਮੇਰਾ ਹੋਇਆ ਜੀ ਆ ਮੋਟਰਸਾਈਕਲ ਦਾ ਤੇ ਐਕਟਿਵਾ ਦਾ।
ਅੱਛਾ।
ਉਦੋਂ ਇਹਦਾ ਕਰਕੇ ਉਦੋਂ ਮੇਰਾ ਜਿਹੜਾ ਚੂਲਾ ਹੀ ਤਾਂ ਚੜ੍ਹ ਗਿਆ ਸੀਗਾ।
ਠੀਕ ਹੈ। ਹੂੰ।
ਉਦੋਂ ਡਾਕਟਰ ਜਗਰੂਪ ਸਿੰਘ ਉੱਥੇ ਬਠਿੰਡੇ ਸੀਗੇ, ਜਿਨ੍ਹਾਂ ਨੇ ਮੇਰੇ ਸੈੱਟ ਕੀਤਾ ਸੀਗਾ।
ਅੱਛਾ।
ਆ ਹੁਣ ਹੋ ਗਿਆ, ਤੋਂ ਬਾਅਦ ਮੈਂ ਸਾਲ ਪਾਣੀ ਬਣਦੇ ਨੂੰ ਹੋ ਗਿਆ, ਆਹ ਚੀਜ਼ ਚੱਕਰ ਬਣ ਗਈ ਮੇਰੇ ਨਾਲ।
ਜੀ। ਅੱਛਾ, ਤਕਲੀਫ ਕਿੰਨੀ ਕੁ ਆਉਂਦੀ ਹੈ ਬਈ?
ਇਹਦੀ ਮੈਨੂੰ ਬਹਿਣ ਉੱਠਣ ਦੀ ਤਕਲੀਫ ਹੈ, ਪੈਣ ਦੀ ਹੈ ਬਸ। ਜੇ ਮੈਂ ਸਾਈਡ ਪੈਣਾ ਤੇ ਐਂ ਹੋ ਜਾਂਦਾ ਜਿਵੇਂ ਇੱਧਰ ਪਿਆ ਕੋਈ ਰੱਖਿਆ ਹੁੰਦਾ ਜਾਂ ਇੱਧਰੋਂ ਜਿਹਨਾਂ ਇੱਕ ਪਾਣੀ ਭਰਿਆ ਵੀ ਹੈ।
ਅੱਛਾ। ਅੱਛਾ।
ਤੇ ਵੀ ਹੁਣ ਤੁਰਨ ਫਿਰਨ ਦੀ ਤਕਲੀਫ ਆ ਗਈ, ਹੁਣ ਵੀ ਤੁਰਿਆ ਫਿਰਿਆ ਨਹੀਂ ਜਾਂਦਾ।
ਅੱਛਾ, ਡਾਕਟਰਾਂ ਨੇ ਕੀ ਕਿਹਾ, ਕਿੰਨੇ ਕੁ ਚਿਰ ਦਾ ਟਰੀਟਮੈਂਟ ਆ, ਕਿੰਨੇ ਕੁ ਚਿਰ ਦਾ ਇਲਾਜ ਹੈਗਾ?
ਡਾਕਟਰ ਨੇ ਜਗਰੂਪ ਨੇ ਦੱਸਿਆ ਸੀ 2 ਮਹੀਨੇ ਦਾ।
ਅੱਛਾ।
ਉਦੋਂ ਮੈਨੂੰ ਉਹ ਕਹਿੰਦਾ ਜੇ ਰੱਬ ਨਾ ਕਰੇ, ਕਹਿੰਦਾ ਜੇ ਪ੍ਰੋਬਲਮ ਬਣ ਗਈ ਤੇ 2 ਮਹੀਨੇ ਦਾ ਇਲਾਜ ਚੱਲੂਗਾ ਇਹ।
ਹੂੰ। ਅੱਛਾ।
ਮੈਂ ਕਿਹਾ ਵੀ ਚਲੋ ਨਹੀਂ ਬਣਦੀ ਗੀ, ਚਲੋ ਉਦੋਂ ਨਹੀਂ ਬਣੀ ਗੀ। ਹੁਣ ਕਿਸੇ ਪਾਸੇ ਤੁਰਨ ਜੋਗਾ ਨਹੀਂ ਸੀਗਾ। ਇੱਕ ਮੈਂ ਉੱਥੇ ਡਿੱਗ ਪਿਆ, ਡਿੱਗਣ ਕਾਰਨ ਮੇਰਾ ਸਾਰਾ ਸਮਾਨ ਚੋਰੀ ਹੋ ਗਿਆ ਸੀਗਾ।
ਹੂੰ।
ਫਿਰ ਦੂਰੀ ਭਾਜੀ ਨਾਲ ਲੈ ਕੇ ਆਧਾਰ ਕਾਰਡ ਕਢਾਇਆ ਮੈਂ।
ਅੱਛਾ।
ਹਾਂ, ਕਿਉਂ ਆਧਾਰ ਕਾਰਡ ਵੋਟਰ ਕਾਰਡ ਮੇਰਾ ਸੀਗਾ। ਉਸ ਤੋਂ ਬਾਅਦ ਪਹਿਲਾਂ ਸੀਗਾ ਮੇਰੇ ਕੋਲ ਸਮਾਨ, ਮੇਰੇ ਪਰਿਵਾਰ ਨੇ ਤੇ ਮੇਰੇ ਬੱਚਿਆਂ ਨੇ ਮੇਰੀ ਆਈਡੀਆਂ ਸਾੜਤੀਆਂ ਸੀਗੀਆਂ।
ਅੱਛਾ।
ਪਾਸਪੋਰਟ ਮੇਰਾ ਬਾਹਰਲਾ ਸੀਗਾ, ਉਹ ਸਾੜਤਾ ਹੀ ਆ, ਆਧਾਰ card, voter card, ration card ਤੱਕ ਮੇਰੇ ਆਈਡੀਆਂ ਸਾੜਤੀਆਂ ਸੀ। ਇਹ ਤਾਂ ਮੈਂ ਦੂਰੀ ਵਾਰ ਬਣਾਈਆਂ ਫਿਰ।
ਹੂੰ। ਅੱਛਾ, ਆਈਡੀਆਂ ਕਾਹਦੇ ਵਾਸਤੇ ਸਾੜਤੀਆਂ? ਆਈਡੀਆਂ ਤਾਂ ਸਾੜਨੀਆਂ ਬੰਦ ਨੇ।
ਵੀ ਮੁੱਦਾ ਹੀ ਖਤਮ ਕਰ ਦਿਓ ਵੀ ਜਦੋਂ ਅਸੀਂ ਕਹਿੰਦੇ ਸੰਭਾਲਣਾ ਹੀ ਨਹੀਂਗਾ।
ਅੱਛਾ।
ਉਹ ਹੁਣ ਆਧਾਰ ਕਾਰਡ ਕਢਾਇਆ ਹੁਣ ਮੈਂ ਮਸਾਂ, ਉਹ ਭਾਜੀ ਨਾਲ ਸੀਗੇ, ਉੱਧਰੋਂ ਤਾਂ ਗਰਮੀ ਜ਼ਿਆਦਾ, ਉੱਧਰੋਂ ਸਟੈਂਡ ਦਾ ਉੱਧਰੋਂ ਮੈਨੂੰ ਔਖਾ ਹੀ ਆ।
ਹੂੰ।
ਫਰੀਦਕੋਟ ਆਪਣੇ ਸਿੱਧਾ ਸੈਂਟਰ 'ਚੋਂ ਮਸਾਂ ਮੁੰਡੇ ਨੇ ਕੱਢ ਕੇ ਦਿੱਤਾ। ਉਹਦਾ ਮੈਨੂੰ ਉਹਦੇ ਕਿਤੇ ਪਹਿਲਾਂ ਅੰਕਲ ਜੀ ਕਹਿੰਦੇ ਵੀ ਚੰਡੀਗੜ੍ਹ ਜਾਣਾ ਪਊਗਾ।
ਹੂੰ।
ਮੈਂ ਕਿਹਾ ਬੇਟਾ ਮੈਥੋਂ ਇੰਨੀ ਵਾਰ ਜਾ ਨਹੀਂ ਜਾਣਾ, ਜੇ ਤਾਂ ਨਿਕਲਦਾ ਠੀਕ ਹੈ, ਨਹੀਂ ਠੀਕ ਹੈ। ਫਿਰ ਉਹ ਹੌਲੀ ਹੌਲੀ 5 ਵਜੇ ਫਿਰ ਚੱਲ ਨੰਬਰ ਚੱਕਿਆ ਉਹਨਾਂ ਨੇ, ਉਹਦੇ ਅੰਕਲ ਨੰਬਰ ਮਿਲ ਗਿਆ, ਫਾਰਮ ਭਰ ਕੇ ਉਹਨਾਂ ਨੇ ਚੱਲ ਬਣਾ ਕੇ ਦਿੱਤਾ ਮੈਨੂੰ ਉਹਨਾਂ ਨੇ।
ਜੀ। ਅੱਛਾ ਬਈ, ਰਿਸ਼ਤੇਦਾਰ, ਦੂਜੇ ਰਿਸ਼ਤੇਦਾਰ, ਹੋਰ ਰਿਸ਼ਤੇਦਾਰਾਂ ਵਾਲੇ ਕੀ ਕਹਿੰਦੇ ਹੈਗੇ ਆ?
ਮੈਂ ਤਾਂ ਇਕੱਲੇ ਬਸ, ਦੂਜੇ ਇੱਕ ਰਿਸ਼ਤੇਦਾਰ ਸਾਡੇ ਹੋਰ ਹੈ, ਠੀਕ ਹੈ, ਉਹ ਥੋੜ੍ਹੀ ਜਿਹੀ
ਹੂੰ।
ਵੀਰੇ ਪੈਸੇ ਨੂੰ ਹੱਥ ਮਾਰਦੇ ਆ।
ਹੂੰ।
ਇਕੱਲੇ ਇਹਨਾਂ ਤੋਂ ਬਿਨਾਂ।
ਅੱਛਾ।
ਇਹ ਮੇਰੇ ਤੇ ਲਾਉਂਦੇ ਆ, ਦੂਜੇ ਤਾਂ ਪੈਸੇ ਨੂੰ ਹੱਥ ਮਾਰਨ ਵਾਲੇ ਆ।
ਅੱਛਾ।
ਜੇ ਤਾਂ ਉਹਨਾਂ ਨੂੰ ਮੈਂ ਉਂਗਲ ਚਟਾ ਦਿਆਂ ਤੇ ਮੈਂ ਸਭ ਨੂੰ ਚੰਗਾ ਉਹਨਾਂ ਨੂੰ,
ਹੂੰ।
ਜੇ ਨਾ ਚਟਾਵਾਂ ਤਾਂ ਮੈਂ ਬੁਰਾ ਹਾਂ।
ਅੱਛਾ, ਮੇਨ ਹੁਣ ਖਰਚਾ ਤਾਂ ਜੇਕਰ ਏਮਜ਼ ਦੇ ਵਿੱਚ ਜਾਂਦੇ ਹੋ ਜਾਂ ਹੋਰ ਹਸਪੀਟਲ ਦੇ ਵਿੱਚ ਸਰਕਾਰੀ ਇਲਾਜ ਕਰਾਉਣੇ ਹੋ, ਘੱਟ ਹੈਗਾ।
ਹਾਂਜੀ।
ਹੁਣ ਮੇਨ ਤੁਹਾਨੂੰ ਕੀ ਉਹ ਆ ਵੀ ਟਰੀਟਮੈਂਟ ਦੇ ਲਈ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ?
ਮੈਨੂੰ ਇੱਕ ਤਾਂ ਹੈਲਪ ਦੀ ਨਾਲ ਜ਼ਰੂਰਤ ਹੈ। ਇੱਕ ਮੇਰੇ ਕੋਲ ਹੁਣ ਮੁੰਡਾ ਤਾਂ ਚੱਲ ਮੈਂ ਚਲੋ ਮਾੜਾ ਮੋਟਾ ਚੱਲ ਜਵਾਕ ਹੁਣ ਇੱਧਰੋਂ ਤਾਂ ਬਾਊ ਨੂੰ ਤਾਂ ਸਾਨੂੰ ਹੋਇਆ ਪਿਆ ਇਹਦਾ ਕੰਮ ਆ, ਛੁੱਟੀ ਕਰਤੀ ਆ। ਚੱਲ ਮਾੜਾ ਮੋੜ ਕੇ ਪਾਸੋਂ ਹੈਲਪ ਹੋ ਗਈ ਤੇ ਚੱਲ ਜਵਾਕ ਨੂੰ ਮੈਂ ਨਾਲ ਰੱਖ ਲੂੰਗਾ। ਚੱਲ ਤੋਰੇ ਫੇਰੇ ਨੂੰ ਕੋ ਦਵਾਈਆਂ ਬੂਟੀਆਂ ਲਿਆਉਣੀਆਂ ਕਿ ਉੱਥੇ ਹੀ ਸਟਾਫ ਨੂੰ ਤਾਂ ਲਿਆਉਣੀਆਂ ਨਹੀਂ ਹੁੰਦੀਆਂ, ਆਪ ਨੂੰ ਲਿਆਉਣੀਆਂ ਪੈਣੀਆਂ। ਤੇ ਚੱਲ ਇਹਨਾਂ ਚੱਲ ਵੀ ਚੱਲ ਇਹਨੂੰ ਵੀ ਕੋਈ ਇੱਥੇ ਆਉਂਦਾ ਜਾਂਦਾ ਹੁਣ ਪੁੱਛ ਦੱਸ ਵੀ ਕਰਨੀ ਆ। ਆਹ ਹੀ ਮੈਨੂੰ ਸਮੱਸਿਆ ਹੈ ਜ਼ਿਆਦਾ।
ਅੱਛਾ, ਠੀਕ ਹੈ। ਵੀ ਮਤਲਬ ਇਹ ਹੈਗਾ ਵੀ ਜਿਹੜੀ ਹੈਲਪ ਹੋ ਜੂ ਕੋਈ ਮਾੜੀ ਮੋਟੀ, ਉਹ ਮੁੰਡਾ ਜਿਹੜੀਆਂ ਕੋਈ ਦਿਹਾੜੀਆਂ ਮਾਰਨਗੀਆਂ ਉਹ ਤੁਹਾਨੂੰ ਸਾਂਭੂਗਾ।
ਹਾਂ, ਹਾਂ, ਉਹ ਮੈਂ ਆਪਾਂ ਇਹਨੂੰ ਜਵਾਕ ਨੂੰ ਇਹਨੂੰ ਵੀ ਕਿਉਂ ਨੇ ਮੇਰੇ ਤੇ 6 ਮਹੀਨੇ ਕੋ ਪੈਸਾ ਲਾਈ ਜਾਂਦਾ, ਮੈਂ ਕਿਹੜਾ ਕੁਛ ਕਮਾਇਆ ਜਾਂ ਮੈਂ ਕੁਛ ਦਿੱਤਾ ਜਵਾਕ ਨੂੰ।
ਹੂੰ ਹੂੰ।
ਚੱਲ ਇਹਨੇ ਕੋਈ 8-10 ਹਜ਼ਾਰ ਰੁਪਇਆ ਦਵਾਈਆਂ ਤੇ ਮੇਰੇ ਤੇ ਲਾਇਆ।
ਜੀ।
ਇਹ ਵੀ ਲੜਕੀ ਦਾ ਪਿਓ ਹੈ,
ਜੀ।
ਛੋਟੀ ਜਿਹੀ ਲੜਕੀ ਆ, ਥੋੜ੍ਹੇ ਦਿਨ ਹੋ ਗਿਆ, ਮਹੀਨਾ ਕੁ ਹੋਇਆ ਉਹਨੂੰ ਮਸ਼ੀਨ 'ਚ ਪਾਇਆ। ਉਹ ਆਧਾਰ ਕਾਰਡ ਮੁੰਡੇ ਦਾ ਦੂਜਾ ਚੱਲਦਾ ਹੀ ਆ ਤੇ ਆਪਣੇ 5 ਲੱਖ ਵਾਲਾ। ਇੱਥੇ ਕਿਹੜੇ ਡਾਕਟਰ ਤੇ ਸੀ ਭਾਜੀ? ਵਿਕਰਮ ਦੇ।
ਵਿਕਰਮ ਦੇ।
10 ਦਿਨ ਕੁੜੀ ਉੱਥੇ ਰਹੀ ਆ ਮਸ਼ੀਨ ਦੇ ਵਿੱਚ।
ਹੂੰ ਹੂੰ।
ਫਿਰ ਅਕਸਰ ਉੱਧਰ ਵੀ ਭੱਜਣਾ ਸੀ, ਉੱਧਰੋਂ ਮੇਰੀ ਸੀ, ਉੱਧਰ ਉੱਧਰ ਹੀ ਤਿੰਨ ਤਿੰਨ ਮਰੀਜ਼ ਦੋ ਬੱਚਿਆਂ ਨੇ ਸੰਭਾਲਣੇ ਔਖੇ ਹੋ ਜਾਂਦੇ।
ਜੀ।
ਮੈਂ ਇਸ ਕਰਕੇ 10 ਬੇਨਤੀ ਬਾਈ ਜੀ ਨੂੰ, ਗੋਰਾ ਜੀ ਨੂੰ ਕੀਤੀ ਸੀਗੀ। ਉਹਨੇ ਆਖਿਆ ਤੁਹਾਡਾ ਨੰਬਰ ਫਿਰ ਦਿੱਤਾ, ਫਿਰ ਉਹਨਾਂ ਦੀ ਗੱਲ ਕਰ। ਮੈਂ ਠੀਕ ਆ।
ਜੀ।